ਤੁਸੀਂ ਵੀ ਆਪਣੇ ਮੀਡੀਆ ਦੇ ਮਾਧਿਅਮ ਨਾਲ ਜਾ ਕਰਕੇ ਜਿਹੜੇ ਹੜ੍ਹ ਪੀੜਤ ਪ੍ਰਭਾਵਿਤ ਲੋਕ ਨੇ, ਉਹਨਾਂ ਦੀ ਜਾ ਕੇ ਇੰਟਰਵਿਊਜ਼ ਕਰ ਸਕਦੇ ਹੋ, ਉਹਨਾਂ ਦੇ ਘਰਾਂ 'ਚ ਜਾ ਕੇ ਪਤਾ ਕਰ ਸਕਦੇ ਹੋ ਕਿ ਕੋਈ ਚੈੱਕ ਪਹੁੰਚਿਆ। ਸੋ ਜਿਵੇਂ ਬਾਕੀ ਐਲਾਨ ਇਹਨਾਂ ਦੇ ਹਵਾ ਹਵਾਈ ਹੋ ਗਏ, 2023 'ਚ ਵੀ ਐਲਾਨ ਕੀਤਾ ਸੀ, ਮੁਰਗੀਆਂ ਦਾ ਮੁਆਵਜ਼ਾ ਦਿਆਂਗਾ, ਬੱਕਰੀਆਂ ਦਾ ਮੁਆਵਜ਼ਾ ਦਿਆਂਗਾ। ਲੋਕਾਂ ਬੜੀਆਂ ਤਾੜੀਆਂ ਵਜਾਈਆਂ ਕਿ ਵਾਹ, ਕੈਸਾ ਰਹਿਮਦਿਲ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਕਿ ਮੁਰਗੀਆਂ ਬੱਕਰੀਆਂ ਦਾ ਵੀ ਮੁਆਵਜ਼ਾ ਦਿਆਂਗਾ। ਉਹ ਲੋਕ ਵਿਚਾਰੇ ਉਡੀਕਦੇ ਰਹੇ ਤੇ 25 'ਚ ਫਿਰ ਲੋਕਾਂ ਨੂੰ ਠੱਗਣ ਲਈ ਇੱਕ ਹੋਰ ਨਵਾਂ ਐਲਾਨ ਕਰਤਾ ਕਿ ਸਾਹਿਬ, 20,000 ਰੁਪਇਆ ਪ੍ਰਤੀ ਏਕੜ ਦਿਆਂਗਾ। ਉਹ ਐਲਾਨ ਵੀ ਪੂਰਾ ਹਵਾ ਹਵਾਈ ਹੈ। ਹਾਂ, ਇਹ ਜ਼ਰੂਰ ਹੋ ਸਕਦਾ ਹੈ ਕਿ ਥੋੜੇ ਦਿਨਾਂ ਤੱਕ ਤੁਸੀਂ ਦੇਖੋਗੇ ਕਿ ਪੂਰੇ ਪੰਜਾਬ 'ਚ ਬੋਰਡ ਲੱਗ ਜਾਣਗੇ ਕਿ ਪੰਜਾਬੀਆਂ ਨੂੰ ਅਸੀਂ 45 ਦਿਨਾਂ 'ਚ ਮੁਆਵਜ਼ਾ ਦੇਤਾ ਮੁੱਖ ਮੰਤਰੀ ਸਾਹਿਬ ਦੀ ਫੋਟੋ ਨਾਲ। ਜਿਵੇਂ ਕਿ ਹੁਣੇ ਹੁਣੇ ਤੁਸੀਂ ਦੇਖਿਆ, ਪੂਰੇ ਪੰਜਾਬ 'ਚ ਹੜ੍ਹ ਆਇਆ ਪਿਆ ਬੋਰਡਾਂ ਦਾ, 10 ਲੱਖ ਰੁਪਏ ਤੱਕ ਦਾ ਸਿਹਤ ਬੀਮਾ, ਲਾਗੇ ਬੀਬੀਆਂ ਖੜੀਆਂ ਕੀਤੀਆਂ ਧੰਨਵਾਦ ਵਾਲੀਆਂ, ਤੇ ਹਲੇ ਤੱਕ ਸਕੀਮ ਹੀ ਲਾਂਚ ਨਹੀਂ ਹੋਈ ਤੇ ਉਹਦੇ ਬੋਰਡ ਲੱਗ ਗਏ ਆ। ਲੋਕਾਂ ਨੇ ਧੰਨਵਾਦ ਵੀ ਕਰਤਾ ਮੁੱਖ ਮੰਤਰੀ ਸਾਹਿਬ ਦਾ 10 ਲੱਖ ਦੀ ਸਿਹਤ ਬੀਮਾ ਯੋਜਨਾ ਲਈ। ਉਸੇ ਤਰ੍ਹਾਂ ਹੀ ਹੋ ਸਕਦਾ ਥੋੜੇ ਦਿਨਾਂ ਤੱਕ ਤੁਸੀਂ ਦੇਖੋਗੇ, ਜਿੱਦਾਂ ਉਹ ਬੀਬਾ ਜੀ ਇੱਕ ਲਿਆਂਦੇ ਸੀ ਮੇਕਅਪ ਕਰਕੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਦੇ ਗਲੇ ਮਿਲ ਕੇ ਰੋ ਰਹੇ ਸੀ, ਉਦਾਂ ਦੀਆਂ ਬੀਬੀਆਂ ਖੜੀਆਂ ਕਰਕੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਵੀ ਹੋ ਜਾਏਗਾ ਕਿ ਸਾਨੂੰ ਮੁਆਵਜ਼ਾ ਮਿਲ ਗਿਆ ਔਰ ਬੋਰਡ ਵੀ ਸਾਰੇ ਪੰਜਾਬ 'ਚ ਲੱਗ ਜਾਣਗੇ। ਲੇਕਿਨ ਸਹੀ ਮਾਇਨਿਆਂ 'ਚ ਮੁਆਵਜ਼ਾ ਰਾਸ਼ੀ 10% ਲੋਕਾਂ ਤੱਕ ਵੀ ਹਜੇ ਤੱਕ ਨਹੀਂ ਪਹੁੰਚੀ। ਨਾ ਫਸਲਾਂ ਦਾ ਮੁਆਵਜ਼ਾ, ਨਾ ਪਸ਼ੂਆਂ ਦਾ ਮੁਆਵਜ਼ਾ, ਨਾ ਮੁਰਗੀਆਂ ਬੱਕਰੀਆਂ ਦਾ ਮੁਆਵਜ਼ਾ, ਨਾ ਟੁੱਟੇ ਘਰਾਂ ਦਾ ਮੁਆਵਜ਼ਾ। ਸੋ ਇਹ ਜਿਹੜੀ ਫਿਤਰਤ ਬਣ ਗਈ ਹੈ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਮੁੱਖ ਮੰਤਰੀ ਸਾਹਿਬ ਦੀ, ਕਿ ਕੋਈ ਗੱਲ ਹੋਏ ਤੇ ਐਲਾਨ ਕਰ ਦਿਓ ਔਰ ਫਿਰ ਐਲਾਨ ਕਰਕੇ ਭੁੱਲ ਜਾਓ ਔਰ ਉਹਦੇ ਬਾਅਦ ਥੋੜੇ ਦਿਨਾਂ ਬਾਅਦ ਆਪੇ ਹੀ ਬੋਰਡ ਲਾ ਕੇ ਵਾਹ ਵਾਹੀ ਪੰਜਾਬ 'ਚ ਖੱਟ ਲਓ। ਮੈਡੀਕਲ ਕਾਲਜਾਂ ਦੇ ਬੋਰਡ ਤੁਹਾਨੂੰ ਯਾਦ ਹੋਏਗਾ ਪੰਜਾਬ 'ਚ ਲੱਗੇ ਸੀ। ਕਿੰਨੇ ਮੈਡੀਕਲ ਕਾਲਜਾਂ ਦੇ ਬੋਰਡ ਲੱਗੇ ਸੀ? ਕਿੰਨੇ ਮੈਡੀਕਲ ਕਾਲਜ ਪੰਜਾਬ 'ਚ ਬਣਾਤੇ? ਹੁਣ ਉਹ ਬੋਰਡ ਲੱਥ ਗਏ, ਇੱਕ ਵੀ ਮੈਡੀਕਲ ਕਾਲਜ ਨਹੀਂ ਬਣਿਆ। 10 ਲੱਖ ਦੀ ਯੋਜਨਾ ਦਾ ਵੀ ਇਹੀ ਹਾਲ ਹੈ ਤੇ ਮੁਆਵਜ਼ੇ ਦਾ ਵੀ ਇਹੀ ਹਾਲ ਹੈ। ਬੜਾ ਸੀਰੀਅਸ ਮੁੱਦਾ ਹੈ, ਬੜਾ ਗੰਭੀਰ ਮਸਲਾ ਹੈ। ਕਿਸਾਨ, ਪਾਣੀ ਉਤਰ ਗਿਆ, ਅਗਲੀ ਫਸਲ ਬੀਜਣੀ ਹੈ, ਖੇਤਾਂ 'ਚ ਰੇਤ ਪਈ ਹੈ, ਉਹਨੂੰ ਪੈਸੇ ਚਾਹੀਦੇ ਆ ਰੇਤਾ ਕੱਢਣ ਲਈ। ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੈ, ਈਵਨ ਬੀਜੇਪੀ ਦੇ ਸੈਂਕੜੇ ਕਾਰਜਕਰਤਾ ਆਪਣੇ ਟਰੈਕਟਰ ਜਿਹੜੇ ਜਿੱਥੇ ਹੜ੍ਹ ਨਹੀਂ ਆਇਆ ਉਸ ਤੋਂ ਲਿਜਾ ਕੇ ਸੇਵਾ ਕਰ ਰਹੇ ਨੇ ਰੇਤਾ ਕੱਢਣ ਲਈ, ਲੇਕਿਨ ਸਰਕਾਰ ਉਹਨਾਂ ਨੂੰ ਪੈਸੇ ਨਹੀਂ ਦੇ ਸਕੀ ਕਿ ਉਹ ਆਪਣੇ ਖੇਤਾਂ 'ਚੋਂ ਲੇਬਰ ਲਗਾ ਕੇ ਰੇਤ ਕੱਢ ਸਕਣ। ਨਵੀਂ ਫਸਲ ਬੀਜਣੀ ਹੈ, ਉਹਦੇ ਲਈ ਇਨਪੁਟਸ ਚਾਹੀਦੀਆਂ, ਖਾਦ ਚਾਹੀਦੀ ਹੈ, ਬੀਜ ਚਾਹੀਦਾ ਹੈ, ਲੇਬਰ ਨੂੰ ਪੈਸੇ ਦੇਣੇ ਹੈ। ਕਿਸਾਨ ਕੋਲ ਪੈਸੇ ਕਿੱਥੇ ਵਿਚਾਰੇ ਕੋਲ? ਉਹਦੀ ਫਸਲ ਤੇ ਬਰਬਾਦ ਹੋ ਗਈ, ਅਗਲੀ ਫਸਲ ਬੀਜਣ ਲਈ ਪੈਸੇ ਨਹੀਂ ਹੈ। ਮੁਆਵਜ਼ਾ ਤਾਂ ਹੁਣ ਚਾਹੀਦਾ ਹੈ ਕਿ ਉਹ ਅਗਲੀ ਫਸਲ ਬੀਜ ਸਕੇ। ਤੇ ਸਰਕਾਰ ਦੇ ਹੱਥ ਬਿਲਕੁਲ ਖੜੇ ਹੈ ਜੋ ਅੱਜ ਲੱਗ ਰਿਹਾ ਹੈ। ਤੁਸੀਂ 45 ਦਿਨ ਛੱਡ ਦਿਓ, ਅਸੀਂ ਫਿਰ 15 ਦਿਨਾਂ ਬਾਅਦ, ਫਿਰ 1 ਮਹੀਨੇ ਬਾਅਦ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਮੁਆਵਜ਼ੇ ਵਾਲੀ ਗੱਲ ਉੱਥੇ ਹੀ ਖੜੀ ਹੋਏਗੀ। ਕੇਂਦਰ ਸਰਕਾਰ ਦਾ ਪੈਸਾ ਤੁਹਾਡੇ ਕੋਲ ਪਿਆ ਹੈ। ਤੁਸੀਂ 2 ਮਹੀਨੇ, 4 ਮਹੀਨੇ ਸਿਰਫ ਇਹੀ ਰੌਲਾ ਪਾਉਂਦੇ ਰਹੇ, ਕੇਂਦਰ ਦੇ ਨਹੀਂ ਰਿਹਾ, ਕੇਂਦਰ ਦੇ ਨਹੀਂ ਰਿਹਾ। ਕੇਂਦਰ ਨੇ ਜਿਹੜੇ ਪੈਸੇ ਦਿੱਤੇ ਆ ਆਲਰੇਡੀ, ਚਾਹੇ ਉਹ ਰਿਲੀਫ ਫੰਡ ਦਾ 12,000 ਕਰੋੜ ਸੀ, ਚਾਹੇ ਬਾਅਦ ਚੋਂ ਜੋ ਪ੍ਰਾਈਮ ਮਿਨਿਸਟਰ ਸਾਹਿਬ ਅਨਾਉਂਸ ਕਰਕੇ ਉਹਦੇ ਪੈਸੇ ਹੈ, ਤੁਸੀਂ ਖਰਚ ਕਿੱਥੇ ਕੀਤੇ ਹੈ?
ਦੱਸ ਦਿਓ, ਹਿਸਾਬ ਦੇ ਦਿਓ, ਜਿਹੜਾ ਪੈਸਾ ਆਇਆ ਸੀ ਉਹ ਕਿੱਥੇ ਖਰਚ ਹੋਇਆ? ਤੁਸੀਂ ਰੰਗਲਾ ਫੰਡ ਬਣਾ ਕੇ ਜਿਹੜਾ ਕਰੋੜਾਂ ਰੁਪਈਆ ਇਕੱਠਾ ਕੀਤਾ ਹੈ, ਐਕਸਟੋਰਸ਼ਨ ਕੀਤੀ ਹੈ, ਇਕੱਠਾ ਨਹੀਂ ਕੀਤਾ ਹੈ। ਮੰਤਰੀ ਬੁਲਾ ਬੁਲਾ ਕੇ ਉਦਯੋਗਪਤੀਆਂ ਨੂੰ ਐਕਸਟੋਰਸ਼ਨ ਕਰ ਰਹੇ ਆ, ਮਹਿਕਮਿਆਂ ਦੇ ਅਫਸਰ ਬੁਲਾ ਬੁਲਾ ਕੇ, ਡਿਪਟੀ ਕਮਿਸ਼ਨਰ ਬੁਲਾ ਬੁਲਾ ਕੇ ਐਕਸਟੋਰਸ਼ਨ ਕਰ ਰਹੇ ਆ। ਉਹ ਜਿਹੜਾ ਪੈਸਾ ਆ ਰਿਹਾ, ਉਹ ਕਿੱਥੇ ਖਰਚ ਕੀਤਾ? ਇੱਕ ਵੀ ਵਿਅਕਤੀ ਨੂੰ ਪੰਜਾਬ ਦੇ ਨੂੰ ਉਸ ਰੰਗਲੇ ਫੰਡ ਪੰਜਾਬ ਤੋਂ ਇੱਕ ਵੀ ਚੈੱਕ ਦਿੱਤਾ ਹੋਇਆ ਤੇ ਮੁੱਖ ਮੰਤਰੀ ਸਾਹਿਬ ਉਹ ਜਾਰੀ ਕਰ ਦੇਣ ਕਿ ਜੇ ਆਹ ਰੰਗਲੇ ਫੰਡ 'ਚ ਪੈਸਾ ਆਇਆ ਸੀ, ਆਹ ਅਸੀਂ ਦੇ ਦਿੱਤਾ, ਉਹ ਪੈਸਾ ਕਿੱਥੇ ਹੈ? ਸੋ ਜਦੋਂ ਅੱਜ ਪੰਜਾਬ ਦੇ ਲੋਕਾਂ ਨੂੰ, ਜਿਹੜੇ ਹੜ੍ਹ ਪ੍ਰਭਾਵਿਤ ਲੋਕ ਸੀ, ਉਹਨਾਂ ਨੂੰ ਸੱਚੀ ਮੁੱਚੀ ਮਦਦ ਦੀ ਲੋੜ ਹੈ ਤੇ ਸਰਕਾਰ ਬਿਲਕੁਲ ਗਾਇਬ ਦਿਖ ਰਹੀ ਹੈ। 45 ਦਿਨਾਂ ਦਾ ਐਲਾਨ ਬਿਲਕੁਲ ਜਿਹੜਾ ਉਹਨਾਂ ਦਾ ਝੂਠਾ ਹਵਾ ਹਵਾਈ ਸਾਬਿਤ ਹੋਇਆ, ਜਿਵੇਂ ਬਾਕੀ ਦੇ ਐਲਾਨ ਸਾਬਿਤ ਹੋਏ ਆ। ਯੋਗੀ ਸਾਹਿਬ ਤਾਂ ਬੀ ਭੇਜ ਰਹੇ ਨੇ ਉੱਤਰ ਪ੍ਰਦੇਸ਼ ਤੋਂ, ਉੱਤਰ ਪ੍ਰਦੇਸ਼ ਤੋਂ ਟਰੱਕਾਂ ਦੇ ਟਰੱਕ ਬੀ ਤਾਂ ਆ ਰਿਹਾ, ਹੋਰ ਸਰਕਾਰਾਂ ਮਦਦ ਕਰ ਰਹੀਆਂ, ਸਾਡੀ ਸਰਕਾਰ ਗਾਇਬ ਹੈ। ਹੁਣ ਇਸ ਤੋਂ ਜ਼ਿਆਦਾ ਬਦਕਿਸਮਤੀ ਕੀ ਹੋ ਸਕਦੀ ਹੈ ਪੰਜਾਬ ਦੀ ਸਰਕਾਰ ਦੀ? ਔਰ ਸਾਰਾ ਅਮਲਾ ਗਾਇਬ ਕਿਉਂ ਹੈ? ਕਿਉਂ ਮੁਆਵਜ਼ਾ ਨਹੀਂ ਮਿਲ ਪਾ ਰਿਹਾ? ਪੈਸੇ ਤਾਂ ਕੇਂਦਰ ਨੇ ਦਿੱਤੇ ਹੋਏ, ਤਾਂ ਪੈਸੇ ਤਾਂ ਨਹੀਂ ਹੈਗੇ ਵੀ ਨਹੀਂ ਗੱਲ। ਸਾਰਾ ਅਮਲਾ ਤਾਂ ਲਾ ਰੱਖਿਆ ਤਰਨ ਤਾਰਨ ਦੀ ਜਿਮਨੀ ਚੋਣ ਤੇ। ਸਾਰਾ ਨੂੰ ਕਹਿੰਦੇ ਲਾਮ ਲਸ਼ਕਰ ਇਹਨਾਂ ਦਾ, ਸਰਕਾਰ ਵੀ, ਐਮਐਲਏ ਵੀ, ਮੰਤਰੀ ਵੀ, ਅਫਸਰ ਉਹ ਲੱਗੇ ਹੋਏ ਨੇ ਵੀ ਤਰਨ ਤਾਰਨ ਦੀ ਜਿਮਨੀ ਚੋਣ ਯੇਨ ਕੇਨ ਪ੍ਰਕੇਨ ਕਿਵੇਂ ਜਿੱਤ ਲਈਏ, ਕਿਉਂਕਿ ਉੱਥੇ ਹਵਾ ਖਿਸਕੀ ਹੋਈ ਹੈ, ਅਗਲੀ ਚੋਣ ਦੀ ਤਿਆਰੀ ਹੈ। ਇੱਥੋਂ ਅਮਲਾ ਵਿਹਲਾ ਹੋਊਗਾ ਤੇ ਉੱਧਰ ਲਾ ਦੇਣਗੇ। ਉਹਨਾਂ ਨੂੰ ਪਤਾ ਲੱਗਿਆ ਕਿ ਜ਼ਿਲ੍ਹਾ ਪਰਿਸ਼ਦ, ਬਲਾਕ ਸਮਿਤੀਆਂ ਦੇ ਇਲੈਕਸ਼ਨ ਵੀ ਸਿਰ ਤੇ ਆ ਗਏ ਆ, ਕਿਉਂਕਿ ਹਾਈ ਕੋਰਟ ਨੇ ਫਟਕਾਰ ਮਾਰੀ ਹੈ, ਤੇ ਫਿਰ ਲਾਮ ਲਸ਼ਕਰ ਉੱਧਰ ਲੱਗ ਜਾਏਗਾ ਤੇ ਮੁਆਵਜ਼ਾ ਕਦੋਂ ਦੇਣਾ ਹੈ? ਇਸ ਕਰਕੇ ਅੱਜ ਅਸੀਂ ਸਰਕਾਰ ਨੂੰ ਚੇਤਾਵਨੀ ਦੇਣ ਲਈ ਅੱਜ ਦੀ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਤੁਸੀਂ ਆਪਣਾ ਵਾਅਦਾ ਪੂਰਾ ਕਰੋ। ਹਰੇਕ ਵਿਅਕਤੀ ਜਿਹੜਾ ਪ੍ਰਭਾਵਿਤ ਹੋਇਆ ਹੈ, ਉਹਨੂੰ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ, ਨਹੀਂ ਤੇ ਬਹੁਤ ਜਲਦੀ ਭਾਰਤੀ ਜਨਤਾ ਪਾਰਟੀ ਸਭ ਪੀੜਤਾਂ ਨੂੰ ਲੈ ਕੇ ਸੜਕ ਦੇ ਉੱਤੇ ਅੰਦੋਲਨ ਕਰੇਗੀ। ਅਸੀਂ ਸਰਕਾਰ ਨੂੰ ਜਿੱਦਾਂ ਬਾਕੀ ਵਾਅਦਿਆਂ 'ਚ ਕਰਕੇ ਭੱਜ ਜਾਂਦੇ ਆ, ਇਸ ਵਾਰ ਭੱਜਣ ਨਹੀਂ ਦੇਣਾ। ਇਸ ਵਾਰ ਉਹਨਾਂ ਦਾ ਘਿਰਾਵ ਵੀ ਕਰਾਂਗੇ, ਇਸ ਵਾਰ ਮੁੱਖ ਮੰਤਰੀ ਦੇ ਘਰ ਦਾ ਘਿਰਾਵ ਵੀ ਕਰਾਂਗੇ, ਐਮਐਲਏ ਮੰਤਰੀਆਂ ਦਾ ਘਿਰਾਵ ਵੀ ਕਰਾਂਗੇ। ਇਹ ਮੁਆਵਜ਼ਾ ਜਿਹੜਾ 45 ਦਿਨ ਬੀਤਣ ਤੋਂ ਬਾਅਦ ਤੁਰੰਤ ਮਿਲਣਾ ਚਾਹੀਦਾ। ਅੱਜ ਦੀ ਪ੍ਰੈਸ ਕਾਨਫਰੰਸ ਇਹੀ ਵਿਸ਼ਾ ਸੀ। ਬਹੁਤ ਬਹੁਤ ਧੰਨਵਾਦ।